ਜਪ। ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਚੌਰ ਸਤਰ ਤਖਤ ਦੇ ਮਾਲਕ, ਜ਼ਾਹਰਾ ਜ਼ਹੂਰ ਹਾਜ਼ਰਾ ਹਜ਼ੂਰ, ਸਰਬ ਕਲਾ ਭਰਪੂਰ ਗੁਰਤਾ ਗੱਦੀ ਤੇ ਸੁਭਾਇਮਾਨ ਸਤਿਗੁਰੂ, ਲੋਕ ਪਰਲੋਕ ਕੇ ਸਹਾਇਕ, ਜੁਗ ਜੁਗ ਅਟਲ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਜਿਨ੍ਹਾਂ ਦੇ ਅੰਮ੍ਰਿਤ ਵੇਲੇ ਦੇ ਸਜੇ ਦੀਵਾਨਾਂ ਵਿੱਚ ਆਪ ਸੰਗਤਾਂ ਹਾਜ਼ਰੀਆਂ ਭਰ ਕੇ, ਸੇਵਾ ਕਰਕੇ, ਬਾਣੀ ਪੜ੍ਹ ਕੇ, ਸਿਮਰਨ ਕਰਕੇ ਲਾਹਾ ਪ੍ਰਾਪਤ ਕਰ ਰਹੇ ਹੋ। ਸਤਿਗੁਰਾਂ ਦੀਆਂ ਸ਼ਹਾਦਤਾਂ ਦਾ ਇਤਿਹਾਸ ਰੋਜ਼ਾਨਾ ਸੰਗਤੀ ਰੂਪ ਵਿੱਚ ਸ਼ਰਵਣ ਕਰਦੇ ਆ। ਆਓ ਆਰੰਭਤਾ ਕਰੀਏ। ਪਹਿਲਾਂ ਫਤਿਹ ਦੀ ਸਾਂਝ ਪਾਈਏ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਪ੍ਰਕਰਨ ਵਿੱਚ ਅਸੀਂ ਸ਼ਰਵਣ ਕੀਤਾ ਸੀ, ਸਤਿਗੁਰੂ ਮਹਾਰਾਜ ਜੀ ਨੇ ਰਾਏਕੋਟ ਵਿਖੇ ਆ ਕੇ ਰਾਏ ਕੱਲੇ ਦੇ ਚਰਵਾਹੇ ਨੂਰੇ ਮਾਹੀ ਕੋਲੋਂ ਸਾਹਿਬਜ਼ਾਦਿਆਂ ਦੀ ਖਬਰ ਮੰਗਵਾਈ ਸੀ। ਤੇ ਨੂਰੇ ਨੇ ਆ ਕੇ ਉੱਥੋਂ ਦੀ ਸਾਰੀ ਗੱਲ ਸਤਿਗੁਰੂ ਕਲਗੀਧਰ ਪਾਤਸ਼ਾਹ ਜੀ ਨੂੰ ਦੱਸੀ। ਤੇ ਉੱਥੇ ਫਿਰ ਸਤਿਗੁਰੂ ਮਹਾਰਾਜ ਜੀਆਂ ਨੇ ਆਪਣੀ ਤੀਰ ਦੀ ਨੋਕ ਤੇ ਕਾਹੀ ਦਾ ਬੂਟਾ ਪੱਟਿਆ ਤੇ ਆਖਿਆ ਵੀ ਹੁਣ ਤੁਰਕ ਰਾਜ ਦੀ ਜੜ੍ਹ ਪੁੱਟੀ ਜਾਵੇਗੀ। ਉੱਥੇ ਹੀ ਰਾਏ ਕੱਲਾ ਬੈਠਾ, ਮਹਾਰਾਜ, ਮੇਰਾ ਤਾਂ ਕੋਈ ਕਸੂਰ ਨਹੀਂ ਹੈ। ਤੇ ਫਿਰ ਰਾਏ ਕੱਲੇ ਨੂੰ ਮਹਾਰਾਜ ਜੀਆਂ ਨੇ ਬਖਸ਼ਿਸ਼ਾਂ ਦਿੱਤੀਆਂ। ਗੰਗਾ ਸਾਗਰ ਤਾਂ ਹੈ ਹੀ ਹੈ, ਦੂਸਰਾ ਰਹਿਲ ਦਿੱਤੀ, ਤੀਸਰੀ ਕਿਰਪਾਨ ਦਿੱਤੀ ਤੇ ਆਖਿਆ ਵੀ ਜਦੋਂ ਤੱਕ ਭਾਈ ਤੁਸੀਂ ਇਹਨਾਂ ਦੀ ਸੇਵਾ ਸੰਭਾਲ ਕਰੋਗੇ, ਤੁਹਾਡਾ ਰਾਜ ਭਾਗ ਰਹੇਗਾ। ਹੁਣ ਇਤਿਹਾਸ ਆਖਦਾ ਵੀ ਰਹਿਲ ਤਾਂ ਚਲੋ ਸਮਾਂ ਪਾ ਕੇ ਲੱਕੜ ਹੈ, ਤੇ ਉਹ ਤਾਂ ਖਰਾਬ ਹੋ ਗਈ ਸੀ। ਤੇ ਜਿਹੜੀ ਕਿਰਪਾਨ ਹੈ, ਕਿਰਪਾਨ ਨੂੰ ਫਿਰ ਰਾਏ ਕੱਲੇ ਨੇ ਸਾਂਭਿਆ। ਮਹਾਰਾਜ ਨੇ ਕਿਹਾ ਗਲੇ ਨਹੀਂ ਪਹਿਨਣੀ ਤੇ ਸਤਿਕਾਰ ਰੱਖਣਾ ਇਹਦਾ। ਇਤਿਹਾਸ ਵਿੱਚ ਇਸ ਤਰ੍ਹਾਂ ਹੀ ਸੁਣਨ ਨੂੰ ਆਇਆ, ਰਾਏ ਕੱਲੇ ਨੇ ਵੀ ਬੜਾ ਸਤਿਕਾਰ ਕੀਤਾ ਉਸ ਸ੍ਰੀ ਸਾਹਿਬ ਦਾ। ਉਹਦਾ ਅੱਗੇ ਪੁੱਤਰ ਰਾਏ ਅਹਿਮਦ, ਉਹਨੇ ਵੀ ਬੜਾ ਸਤਿਕਾਰ ਕੀਤਾ। ਅੱਗੇ ਫਿਰ ਇੱਕ ਉਹਦਾ ਅੱਗੇ ਪੁੱਤਰ ਹੈ ਰਾਏ ਅਹਿਮਦ ਦਾ, ਰਾਏ ਅਲਾਇਸ। ਸਤਿਕਾਰ ਤਾਂ ਉਹ ਵੀ ਕਰਦਾ ਰਿਹਾ, ਪਰ ਲੋਕਾਂ ਦੀਆਂ ਗੱਲਾਂ 'ਚ ਆ ਗਿਆ ਵੀ ਭਾਈ ਤੁਸੀਂ ਸਤਿਕਾਰ ਤਾਂ ਕਰ ਰਹੇ ਹੋ, ਪਰ ਇਹਨੂੰ ਪਹਿਨ ਲਓ। ਉੱਥੇ ਕਹਦੇ ਫਿਰ ਇਹਨੇ ਗਲ ਪਾ ਲਈ ਗੱਲਾਂ ਵਿੱਚ ਆ ਕੇ। ਇੱਕ ਸ਼ਿਕਾਰ ਨੂੰ ਦੇਖਿਆ ਹਿਰਨ ਨੂੰ, ਉਹਦੇ ਮਗਰ ਘੋੜੇ ਤੇ ਦੌੜਿਆ। ਸ਼ਿਕਾਰ ਤਾਂ ਨਿਕਲ ਗਿਆ। ਅੱਗੇ ਉਹ ਜਿਹੜੀ ਕਿਰਪਾਨ ਸ੍ਰੀ ਸਾਹਿਬ ਉਹਦੇ ਨਾਲ ਵਾਰ ਕਰਨ ਲੱਗਿਆ, ਉਹ ਆਪਣੇ ਤੇ ਹੀ ਆਪਣੀ ਲੱਤ ਤੇ ਹੋ ਗਿਆ, ਘੋੜੇ ਤੋਂ ਡਿੱਗਿਆ। ਤੇ ਫਿਰ ਜਦੋਂ ਤੱਕ ਉਹਨੂੰ ਲੈ ਕੇ ਆਉਣਾ ਸੀ, ਰਸਤੇ ਵਿੱਚ ਹੀ ਉਹਦੀ ਮੌਤ ਹੋ ਗਈ। ਅੱਗੇ ਫਿਰ ਇਹ ਕਿਰਪਾਨ ਅਗਲੇ ਵੰਸ਼ਜਾਂ ਨੇ ਸਾਂਭੀ, ਪਰ ਹੁਣ ਉਹ ਕਿਰਪਾਨ ਕਿੱਥੇ ਹੈ, ਇਹ ਇਤਿਹਾਸ ਦੇ ਝਰੋਖੇ ਵਿੱਚ ਹੈ। ਹੁਣ ਉਧਰ ਜਦੋਂ ਸਾਹਿਬਜ਼ਾਦਿਆਂ ਦੀ ਸ਼ਹਾਦਤ ਹੋਈ ਹੈ ਤੇ ਸੂਬੇ ਨੇ ਸਾਹਿਬਜ਼ਾਦਿਆਂ ਦੇ ਸਰੀਰ ਅਤੇ ਮਾਤਾ ਗੁਜਰ ਕੌਰ ਦਾ ਸਰੀਰ, ਸਰਹੰਦ ਇੱਕ ਨਦੀ ਵਗਦੀ ਸੀ ਉਸ ਸਮੇਂ, ਹੰਸਲਾ ਨਦੀ। ਹੰਸਲਾ ਨਦੀ ਦੇ ਕਿਨਾਰੇ ਬਰਾਨ ਇਹਨਾਂ ਸਰੀਰਾਂ ਨੂੰ ਸੁਟਾ ਦਿੱਤਾ ਤੇ ਨਾਲ ਹੀ ਉੱਤੇ ਪਹਿਰੇਦਾਰੀ ਵੀ ਕਰ ਦਿੱਤੀ ਵੀ ਇਹਨਾਂ ਦਾ ਕੋਈ ਸੰਸਕਾਰ ਨਾ ਕਰ ਸਕੇ। ਤੇ ਨਾਲ ਫਿਰ ਗੁਰਮੁਖ ਪਿਆਰਿਓ ਇਹ ਵੀ ਸੀਗੇ ਵੀ ਇਹਨਾਂ ਦੇ ਸਰੀਰ ਨੇ, ਇਹਨਾਂ ਨੂੰ ਕੋਈ ਸਾਂਭੇ ਨਾ ਤੇ ਇਹਨਾਂ ਦੇ ਸਰੀਰ ਰੁਲਦੇ ਫਿਰਨ।
ਹੁਣ ਇਹ ਖਬਰ ਉਸ ਸਮੇਂ ਸੇਠ ਟੋਡਰ ਮੱਲ ਹੋਇਆ ਤੇ ਟੋਡਰ ਮੱਲ ਨੂੰ ਇਹ ਖਬਰ ਦਾ ਪਤਾ ਲੱਗਿਆ। ਪਹਿਲਾਂ ਤਾਂ ਇਹ ਸੀ ਵੀ ਗ੍ਰਿਫਤਾਰ ਹੋਏ ਵੇ ਨੇ, ਉਹਨਾਂ ਦੀ ਪੇਸ਼ੀ ਹੋ ਰਹੀ ਹੈ। ਇਹਦੇ ਮਨ 'ਚ ਵੀ ਦੌੜ ਕੇ, ਕਿਉਂਕਿ ਹਾਕਮ ਹੈ, ਲਾਲਚੀ ਹੈ, ਵੀ ਪੈਸਿਆਂ ਦੇ ਲਾਲਚ 'ਚ ਆ ਜਾਵੇਗਾ ਵੀ ਸਾਹਿਬਜ਼ਾਦਿਆਂ ਨੂੰ ਛੁਡਾ ਲਵਾਂਗੇ। ਪਰ ਜਦੋਂ ਤੱਕ ਪਹੁੰਚਦਾ ਸ਼ਹਾਦਤਾਂ ਹੋ ਚੁੱਕੀਆਂ ਸੀ। ਇਹ ਸੇਠ ਟੋਡਰ ਮੱਲ ਇਹਦੇ ਕੋਲੇ ਬੜੀ ਜਾਇਦਾਦ, ਇਹ ਬਾਗਾਂ ਦਾ ਮਾਲਕ ਹੈ ਤੇ ਦੀਵਾਨ ਦੀ ਇਹਨੂੰ ਪਦਵੀ ਮਿਲੀ ਹੋਈ ਹੈ। ਬੜੇ ਨੌਕਰ ਚਾਕਰ ਇਹਦੇ ਅਧੀਨ ਕੰਮ ਕਰਦੇ ਨੇ। ਇਹਦੇ ਵਪਾਰ ਤੋਂ ਬੜੇ ਘਰ ਚੱਲ ਰਹੇ ਨੇ, ਇਹਦੇ ਨੌਕਰ ਚਾਕਰ ਬੜੇ ਆ। ਹੁਣ ਜੇਕਰ ਇਹਦੇ ਪਿਛੋਕੜ ਵੱਲ ਜਾਈਏ ਤੇ ਕਦੇ ਆਲੋਵਾਲ ਨਗਰ ਦੇ ਵਿੱਚ ਤਹਿਸੀਲ ਭਵਾਨੀਗੜ੍ਹ ਇੱਕ ਬਜ਼ੁਰਗ ਜੋ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀਆਂ ਦੇ ਦਰਸ਼ਨਾਂ ਲਈ ਗਿਆ ਔਰ ਇਹਨੂੰ ਪਤਾ ਲੱਗਿਆ ਵੀ ਗੁਰੂ ਰਾਮਦਾਸ ਦੇ ਦਰ ਤੋਂ ਬੜੀਆਂ ਰਹਿਮਤਾਂ ਬਖਸ਼ਿਸ਼ਾਂ ਹੁੰਦੀਆਂ ਨੇ। ਹੁਣ ਸੰਗਤ ਦੇ ਨਾਲ ਗਿਆ, ਗੁਰੂ ਰਾਮਦਾਸ ਜੀ ਦਾ ਦੀਵਾਨ ਸਜਿਆ ਹੋਇਆ ਹੈ, ਦਰਬਾਰ ਸਜਿਆ ਹੋਇਆ ਹੈ। ਇਹ ਵੀ ਜਾ ਕੇ ਵਿੱਚ ਸੰਗਤ ਦੇ ਖੜ੍ਹ ਗਿਆ। ਭੀੜ ਜ਼ਿਆਦਾ ਸੀ, ਸੰਗਤ ਜ਼ਿਆਦਾ ਸੀ ਤੇ ਇਹਨੂੰ ਕੁਝ ਦਿਖਾਈ ਨਹੀਂ ਦੇ ਰਿਹਾ। ਇੱਕ ਉਮਰ ਦਾ ਪਿਛਲਾ ਪੜਾਅ ਹੈ, ਬਜ਼ੁਰਗੀ ਹੈ ਤੇ ਇਹਨੂੰ ਆਪਣਾ ਆਖਰੀ ਸਮਾਂ ਵੀ ਦਿਖਾਈ ਦੇ ਰਿਹਾ ਵੀ ਹੁਣ, ਕਿਉਂਕਿ ਪੜਾਅ ਦਾ ਜਦੋਂ ਅਖੀਰਲਾ ਪੜਾਅ ਬਜ਼ੁਰਗੀ ਆ ਜਾਵੇ ਔਰ ਬਜ਼ੁਰਗੀ ਸਮੇਂ ਜਿਹੜੇ ਹੱਥ ਪੈਰ ਵੀ ਜਵਾਬ ਦੇਣੇ ਸ਼ੁਰੂ ਕਰ ਦੇਣ, ਫਿਰ ਬੰਦੇ ਨੂੰ ਇੱਦਾਂ ਲੱਗਦਾ ਵੀ ਬਸ ਹੁਣ ਸਮਾਂ ਨੇੜੇ ਹੈ। ਹੁਣ ਸਰੀਰ ਕਮਜ਼ੋਰ ਹੈ ਬਜ਼ੁਰਗ ਦਾ, ਤੇ ਜਦੋਂ ਇਹ ਨਜ਼ਦੀਕ ਆਇਆ ਤੇ ਗੁਰੂ ਰਾਮਦਾਸ ਮਹਾਰਾਜ ਜੀ ਦੇ ਨੂੰ ਦਰਸ਼ਨ ਦੀਦਾਰੇ ਹੋਣ ਲੱਗੇ।
ਤੇ ਅੰਦਰੋਂ ਅੰਦਰੀ ਇਹਨੂੰ ਤ੍ਰਿਪਤੀ ਹੋ ਗਈ, ਕਿਉਂਕਿ ਪਹਿਲਾਂ ਗੁਰੂ ਦੇ ਕਦੇ ਦਰਸ਼ਨ ਨਹੀਂ ਕੀਤੇ। ਅੱਜ ਗੁਰੂ ਰਾਮਦਾਸ ਮਹਾਰਾਜ ਦਾ ਲੰਬਾ ਦਾੜਾ ਪ੍ਰਗਾਸ ਹੈ, ਚਿਹਰੇ ਦੀਆਂ ਨੂਰੀ ਝਲਕਾਂ ਨੇ, ਤੇ ਐਸੇ ਗੁਰੂ ਜੀ ਦੇ ਦਰਸ਼ਨ ਦਿਦਾਰੇ ਗੁਰੂ ਦਾ ਤੇਜ ਬੜਾ ਹੈ, ਤੇ ਦਰਸ਼ਨ ਕਰਦਿਆਂ ਹੀ ਅੰਦਰੋਂ ਸ਼ਾਂਤ ਹੋ ਗਿਆ ਹੈ। ਤੇ ਜਦੋਂ ਇਹਦੀ ਵਾਰੀ ਆਈ ਤੇ ਮੱਥਾ ਟੇਕ ਕੇ ਵਾਪਸ ਮੁੜਨ ਲੱਗਿਆ, ਗੁਰੂ ਰਾਮਦਾਸ ਮਹਾਰਾਜ ਜੀਆਂ ਨੇ ਫਿਰ ਆਖਿਆ, ਬਜ਼ੁਰਗੋ, ਤੁਹਾਡੀ ਕੀ ਇੱਛਾ ਹੈ ਮਨ ਦੀ? ਤੇ ਇਹਨੇ ਆਖਿਆ, ਮਹਾਰਾਜ ਬਸ ਹੁਣ ਤ੍ਰਿਪਤੀ ਹੋ ਗਈ, ਆਪ ਜੀ ਦਰਸ਼ਨ ਹੋ ਗਏ ਨੇ। ਮਹਾਰਾਜ ਨੇ ਫਿਰ ਆਖਿਆ, ਨਹੀਂ ਬਜ਼ੁਰਗੋ, ਜੇ ਕੋਈ ਗੱਲ ਹੈ ਤੇ ਅੰਦਰ ਦੀ ਦੱਸੋ। ਹੁਣ ਮਹਾਰਾਜ ਤਾਂ ਜਾਣੀ ਜਾਣ ਹਨ। ਸੰਗਤ ਹੈਰਾਨ ਹੈ ਵੀ ਮਹਾਰਾਜ ਇਹ ਬਜ਼ੁਰਗ ਨੂੰ ਵਾਰ-ਵਾਰ ਕਿਉਂ ਪੁੱਛਦੇ ਨੇ। ਫਿਰ ਮਹਾਰਾਜ ਆਖਦੇ ਨੇ ਵੀ ਬਜ਼ੁਰਗੋ, ਤੀਸਰੀ ਵਾਰ ਦੱਸੋ ਭਾਈ। ਫਿਰ ਇਹ ਬਜ਼ੁਰਗ ਆਖਦਾ, ਮਹਾਰਾਜ ਕਿਰਪਾ ਕਰਿਓ, ਮੇਰੇ ਘਰ ਚਰਨ ਪਾਇਓ, ਇਹ ਇੱਛਾ ਪੂਰੀ ਕਰ ਦਿਓ। ਉਸ ਸਮੇਂ ਮਹਾਰਾਜ ਆਖਦੇ ਨੇ, ਭਾਈ ਆਵਾਂਗੇ ਤੇਰੇ ਘਰ, ਰਾਤ ਵੀ ਰਵਾਂਗੇ, ਕੀਰਤਨ ਵੀ ਕਰਾਂਗੇ ਤੇ ਨਾਲ ਮੇਰੇ ਸਿੱਖ ਵੀ ਹੋਣਗੇ। ਬਜ਼ੁਰਗ ਮਹਾਰਾਜ ਕਹਿੰਦੇ, ਬਜ਼ੁਰਗ ਮਹਾਰਾਜ ਨੂੰ ਆਖਦੇ ਨੇ, ਮਹਾਰਾਜ ਕਿੰਨੇ ਕੁ ਸਿੱਖ ਹੋਣਗੇ? ਭਾਈ 30-40 ਸਿੱਖ ਹੋਣਗੇ ਮੇਰੇ ਨਾਲ। ਤੇ ਫਿਰ ਬਜ਼ੁਰਗ ਦੇ ਸੁਭਾਅ ਕੀ ਮੂੰਹੋਂ ਨਿਕਲ ਗਿਆ, ਮਹਾਰਾਜ ਫੇਰ ਨਾ ਆਇਓ, ਮਹਾਰਾਜ ਫੇਰ ਨਾ ਆਇਓ। ਹੁਣ ਸਿੱਧਾ ਜਿਹਾ ਜਵਾਬ ਸੁਣ ਕੇ ਮਹਾਰਾਜ ਹੱਸ ਪਏ। ਬਜ਼ੁਰਗੋ ਕੀ ਗੱਲ ਹੋ ਗਈ? ਮਹਾਰਾਜ ਤੁਹਾਨੂੰ ਤਾਂ ਮੈਂ ਪ੍ਰਸਾਦਾ ਛਕਾ ਦੂੰਗਾ, ਪਰ ਤੁਹਾਡੇ ਨਾਲ ਜਿਹੜੇ 40 ਹੋਰ ਸਿੱਖ ਹੋਣਗੇ ਉਹਨਾਂ ਨੂੰ ਮੈਂ ਕਿਵੇਂ ਛਕਾਵਾਂਗਾ? ਤੇ ਮਹਾਰਾਜ ਉਹਨਾਂ ਨੂੰ ਕਿਵੇਂ ਛਕਾਵਾਂਗਾ? ਅੱਗੇ ਸਤਿਗੁਰੂ ਮਹਾਰਾਜ ਆਖਦੇ, ਕਹਿੰਦੇ ਭਾਈ ਆਵਾਂਗੇ, ਪਰ ਜਦੋਂ ਆਵਾਂਗੇ ਨਾ ਤਾਂ ਤੇਰੇ ਘਰ ਵਿੱਚ ਲਹਿਰਾਂ ਬਹਿਰਾਂ ਹੋਣਗੀਆਂ ਤੇ ਤੇਰੇ ਕੋਲ ਜੰਗੀਰਾਂ ਜਾਇਦਾਦਾਂ ਹੋਣਗੀਆਂ, ਤੇਰੇ ਅਧੀਨ, ਤੇਰੇ ਕੋਲ, ਤੇਰੇ ਖਾਨਦਾਨ ਵਿੱਚ ਅਨੇਕਾਂ ਨੌਕਰ ਚਾਕਰ। ਮਹਾਰਾਜ ਮੈਂ ਜਿਉਂਦਾ ਰਹੂੰਗਾ ਉਦੋਂ ਤੱਕ?
ਬਜ਼ੁਰਗ ਆਖਦਾ। ਤੇ ਸਤਿਗੁਰੂ ਜੀ ਆਖਦੇ, ਨਹੀਂ ਭਾਈ, ਨਾ ਤਾਂ ਸਰੀਰ ਕਰਕੇ ਅਸੀਂ ਰਵਾਂਗੇ, ਨਾ ਸਰੀਰ ਕਰਕੇ ਤੂੰ ਰਹੇਂਗਾ। ਅਸੀਂ ਨੌਵੇਂ ਜਾਮੇ ਦੇ ਵਿੱਚ ਆਵਾਂਗੇ ਤੇਰੇ ਘਰ। ਉਦੋਂ ਤੇਰੀ ਬੰਸਜ ਕੋਲ 40 ਸਿੱਖਾਂ ਦੀ ਤਾਂ ਕੀ ਗੱਲ ਕਰਦਾ, ਜੇ 400 ਜੀ 400 ਵੀ ਆ ਜਾਊਗਾ ਨਾ, ਤਾਂ ਵੀ ਤੁਸੀਂ ਹੱਸ ਕੇ ਉਹਨਾਂ ਨੂੰ ਲੰਗਰ ਛਕਾ ਦੋਗੇ। 40 ਤਾਂ ਕੀ, ਜੇ 400 ਵੀ ਆ ਗਿਆ ਨਾ, ਤਾਂ ਵੀ ਤੁਹਾਡੇ ਘਰੋਂ ਖਾਲੀ ਨਹੀਂ ਜਾਊਗਾ। ਤੇ ਸਮਾਂ ਪਿਆ ਪਿਆਰਿਓ, ਹੁਣ ਅੱਗੇ ਬਜ਼ੁਰਗ ਦਰ ਬਜ਼ੁਰਗ, ਹੁਣ ਬਜ਼ੁਰਗ ਆਪਣੇ ਜਿਹੜੇ ਪੁੱਤ ਪੋਤਰਿਆਂ ਨੂੰ ਗੱਲਾਂ ਦੱਸਦੇ ਰਹੇ। ਅੱਗੇ ਫਿਰ ਇਹ ਬਜ਼ੁਰਗ ਦਾ ਜਿਹੜਾ ਪੜੋਤਾ ਹੋਇਆ ਤੇ ਨੌਜਵਾਨ, ਤੇ ਇਹਨੂੰ ਪਤਾ ਸੀ ਵੀ ਸਾਡੇ ਘਰ ਗੁਰੂ ਨੇ ਆਉਣਾ ਹੈ ਤੇ ਕਦ ਆਉਣਾ ਇਹ ਨਹੀਂ ਪਤਾ ਸੀਗਾ। ਹੁਣ ਇਹ ਬਜ਼ੁਰਗ ਦੀ ਅੰਸ਼ ਵੰਸ਼ਜ ਕੋਲੇ ਸਾਰਾ ਕੁਝ ਹੈ। ਤੇ ਉਧਰੋਂ ਗੁਰੂ ਤੇਗ ਬਹਾਦਰ ਮਹਾਰਾਜ ਜੀ ਫਿਰ ਇਧਰ ਆਲੋਵਾਲ ਵੱਲ ਆਏ ਨੇ। ਤੇ ਇਹ ਨੌਜਵਾਨ ਜੋ ਲੜਕਾ ਹੈ, ਬਾਬੇ ਦਾ ਪੜੋਤਾ, ਇਹਨੂੰ ਦੱਸਿਆ ਇਹਦੇ ਨੌਕਰ ਨੇ ਵੀ ਆਪਣੇ ਪਿੰਡ ਗੁਰੂ ਆਏ ਨੇ। ਉਹਨਾਂ ਨੂੰ ਪਤਾ ਸੀ ਵੀ ਸਾਡੇ ਬਜ਼ੁਰਗਾਂ ਨਾਲ ਗੱਲ ਹੋਈ ਹੈ। ਇਹ ਫਿਰ ਗਿਆ, ਗੁਰੂ ਤੇਗ ਬਹਾਦਰ ਮਹਾਰਾਜ ਜੀ ਨੂੰ ਪਿੰਡ ਦੀ ਜੂਹ ਤੋਂ ਲੈ ਕੇ ਆਇਆ ਆਪਣੇ ਘਰ, ਨਾਲ 40 ਗੁਰਸਿੱਖ ਨੇ। ਤੇ ਫਿਰ ਮਹਾਰਾਜ ਦੇ ਘਰ ਰਾਤ ਰਹੇ। ਇਹ ਨੌਜਵਾਨ ਦਾ ਨਾਮ ਪਤਾ ਕੌਣ ਹੈ, ਕੀ ਹੈ? ਸੇਠ ਟੋਡਰ ਮੱਲ। ਤੇ ਜਦੋਂ ਗੁਰੂ ਮਹਾਰਾਜ ਆਏ, ਬੜੀ ਆਓ ਭਗਤ ਕੀਤੀ, ਮਨ 'ਚ ਬੜੀ ਪ੍ਰਸੰਨਤਾ ਹੋਈ ਇਹਨਾਂ ਦੇ। ਔਰ ਰਾਤ ਮਹਾਰਾਜ ਨੇ ਇੱਥੇ ਕੀਤੀ ਕੱਟੀ। ਸਵੇਰ ਦੇ ਸਮੇਂ ਫਿਰ ਮਹਾਰਾਜ ਜੀ ਨੇ ਕੀਰਤਨ ਵੀ ਕੀਤਾ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਦੇ ਘਰ, ਕਿਉਂਕਿ ਹੁਣ ਇਹਦੇ ਕੋਲੇ ਜਿਹੜਾ ਘਰ ਹੈ, ਇੱਕ ਪਾਣੀ ਵਾਲੇ ਜਹਾਜ਼ ਦਾ ਆਕਾਰ ਹੁਣ ਦੇਖਿਆ ਨਾ ਤੁਸੀਂ, ਉਹਦੇ ਆਕਾਰ ਦੀ ਹਵੇਲੀ ਹੈ, ਜੋ ਕਿ ਅੱਜ ਵੀ ਉੱਥੇ ਹੈ ਸਰਹੰਦ ਵਿਖੇ। ਹੁਣ ਉਹਦੀ ਅੱਗੇ ਜਿਹੜਾ ਕਾਰ ਪਹਿਲਾਂ ਖੰਡਰ ਸੀਗੀ, ਹੁਣ ਉਹਦਾ ਕਾਰਜ ਸ਼ੁਰੂ ਹੋ ਗਿਆ।
ਹੁਣ ਗੁਰਮੁਖ ਪਿਆਰਿਓ, ਇਹਦੇ ਬੜੇ ਨੌਕਰ ਚਾਕਰ ਨੇ, ਕਈਆਂ ਦੇ ਘਰ ਇਹਦੇ ਵਪਾਰ ਨਾਲ ਚੱਲ ਰਹੇ ਨੇ ਤੇ ਇਹਦੇ ਨੌਕਰ ਵੀ ਇਹਦੇ ਕਹਿਣ ਤੋਂ ਬਾਹਰ ਨਹੀਂ। ਬੜਾ ਕਾਰੋਬਾਰ ਵਧੀਆ, ਬਾਗਾਂ ਦਾ ਮਾਲਕ ਹੈ ਤੇ ਦੀਵਾਨ ਦੀ ਪਦਵੀ ਹੈ। ਹੁਣ ਸਤਿਗੁਰੂ ਮਹਾਰਾਜ ਜਦੋਂ ਇੱਥੋਂ ਜਾਣ ਲੱਗੇ ਤਾਂ ਇਹਨੇ ਗੁਰੂ ਦੀ ਖੁਸ਼ੀ ਲੈਣ ਲਈ ਆਪਣੇ ਜਿਹੜੇ ਖਜ਼ਾਨਾ ਸੀ ਨਾ, ਉਹ ਤੋਂ ਮੋਹਰਾਂ ਦਾ ਥਾਲ ਲੈ ਆਇਆ ਭਰ ਕੇ, ਤੇ ਮਹਾਰਾਜ ਨੂੰ ਮੋਹਰਾਂ ਦਾ ਥਾਲ ਤੇ ਇੱਕ ਦੁਸਾਲਾ। ਤੇ ਗੁਰੂ ਮਹਾਰਾਜ ਨੇ ਉਹ ਦੁਸਾਲਾ ਲੈ ਲਿਆ ਤੇ ਆਖਿਆ, ਭਾਈ ਆਹ ਮੋਹਰਾਂ ਇਹ ਥੋੜੀਆਂ ਨੇ, ਹੋਰ ਲੈ ਕੇ ਹੋਰ ਲੋੜ ਨੇ। ਤੇ ਮਹਾਰਾਜ ਨੂੰ ਇਹ ਆਖਦਾ ਟੋਡਰ ਮੱਲ, ਮਹਾਰਾਜ ਵੀ ਮੇਰੇ ਖਜ਼ਾਨੇ ਵਿੱਚ ਇੱਕ ਮੋਹਰਾਂ ਦਾ ਥਾਲ ਹੋਰ ਪਿਆ। ਤੇ ਮਹਾਰਾਜ ਕਹਿੰਦੇ, ਨਹੀਂ ਵੀ ਉਹ ਵੀ ਥੋੜੀਆਂ ਨੇ, ਸਾਨੂੰ ਤਾਂ ਗੱਡਿਆਂ ਦੀ ਲੋੜ ਹੈ। ਤੇ ਫਿਰ ਇਹਨੇ ਟੋਡਰ ਮੱਲ ਨੇ ਵਿਚਾਰ ਕੀਤੀ, ਫਿਰ ਆਖਿਆ, ਸਤਿਗੁਰੂ ਜੀ ਵੀ ਇਸ ਸਮੇਂ ਤਾਂ ਇੰਨੀਆਂ ਨੇ, ਥੋੜਾ ਸਮਾਂ ਲੱਗੂਗਾ, ਮੈਂ ਆਪਣਾ ਸਾਰਾ ਕੁਝ ਜੋ ਵੀ ਮੇਰੇ ਕੋਲੇ ਹੈ ਵੇਚ ਵੱਟ ਕੇ, ਘਾਟੇ ਵੱਧ ਜੋ ਵੀ ਹੈ, ਮੈਂ ਇੰਨੀਆਂ ਮੋਹਰਾਂ, ਕਿਉਂਕਿ ਦਿੱਤਾ ਸਾਰਾ ਕੁਝ ਸਤਿਗੁਰੂ ਜੀ ਤੇਰਾ ਹੀ ਹੈ, ਤੇ ਤਾਂ ਮੈਂ ਹੋਰ ਮੋਹਰਾਂ ਇਕੱਠੀਆਂ ਕਰ ਲੈਣਾ, ਮਹਾਰਾਜ ਸਮਾਂ ਲੱਗ ਜੂ। ਫਿਰ ਗੁਰੂ ਤੇਗ ਬਹਾਦਰ ਮਹਾਰਾਜ ਕਹਿੰਦੇ, ਭਾਈ ਹਲੇ ਨਹੀਂ ਲੋੜ, ਤੂੰ ਮੋਹਰਾਂ ਇਕੱਠੀਆਂ ਕਰਨੀਆਂ ਸ਼ੁਰੂ ਕਰ ਲੈ, ਜਦੋਂ ਲੋੜ ਹੋਗੀ ਫਿਰ ਤੇਥੋਂ ਲੈ ਲਵਾਂਗੇ ਸੇਵਾ। ਹੁਣ ਪਿਆਰਿਓ ਉਹੀ ਸਮਾਂ ਆ ਗਿਆ ਸੀਗਾ। ਤੇ ਵਜੀਦੇ ਕੋਲੋਂ ਜਾ ਕੇ ਟੋਡਰ ਮੱਲ ਨੇ ਫਿਰ ਸਾਹਿਬਜ਼ਾਦਿਆਂ ਦੇ ਸੰਸਕਾਰ ਲਈ ਜਗ੍ਹਾ ਮੰਗੀ। ਹੁਣ ਇਹਨੇ ਇਹ ਵੀ ਕਹਿ ਦਿੱਤਾ ਵੀ ਸਰਹੰਦ ਵਿੱਚ ਇਹਨਾਂ ਨੂੰ ਸੰਸਕਾਰ ਕਰਨ ਨਹੀਂ ਦਿੱਤਾ ਜਾਵੇਗਾ। ਹੁਣ ਇਹ ਸਰਹੰਦ 'ਚ ਹੀ ਰਹਿੰਦਾ ਸੀਗਾ ਜਿਹੜਾ ਸੇਠ ਟੋਡਰ ਮੱਲ ਹੈ। ਹੁਣ ਅੱਤੇਵਾਲ ਉੱਥੇ ਪਿੰਡ ਹੈ, ਇਹਦਾ ਚੌਧਰੀ ਹੈ ਅੱਤਾ। ਹੁਣ ਵਜੀਦੇ ਨੇ ਪਹਿਲਾਂ ਤਾਂ ਨਾ ਨੁੱਕਰ ਕੀਤੀ, ਇਹਦੀ ਹੁਣ ਪਹਿਚਾਣ ਸੀ ਉੱਪਰ ਤੱਕ ਰਾਜ ਘਰਾਣਿਆਂ ਨਾਲ। ਤੇ ਫਿਰ ਇਹ ਕਹਿੰਦੇ ਮੰਨ ਗਿਆ, ਪਰ ਇਹਨੇ ਕਹਿ ਦਿੱਤਾ ਵੀ ਜਿੰਨੀ ਜਗ੍ਹਾ ਦੀ ਲੋੜ ਹੈ ਨਾ, ਉਹਦੀ ਲਕੀਰ ਬੰਦੀ ਕਰ ਲਾ। ਹੁਣ ਫਿਰ ਇਹਨੇ ਆਹ ਜਿੱਥੇ ਹੁਣ ਜੋਤੀ ਸਰੂਪ ਗੁਰੂ ਘਰ ਹੈ ਨਾ ਉੱਥੇ ਬਣਿਆ, ਉਹ ਵਾਲੀ ਜਗ੍ਹਾ, ਹਲੇ ਸਰੀਰ ਉੱਥੇ ਹੀ ਪਏ ਨੇ, ਸਰੀਰ ਨਹੀਂ ਚੱਕਣ ਦਿੱਤੇ ਸੂਬੇ ਨੇ। ਪਹਿਲਾਂ ਜਗ੍ਹਾ ਦੀ ਗੱਲ ਹੋਈ, ਹੁਣ ਜਗ੍ਹਾ ਦੀ ਉਹ ਲਕੀਰਬੰਦੀ ਹੋ ਗਈ ਹੈ।
ਤੇ ਉੱਥੇ ਫਿਰ ਸੋਭਾ ਆ ਕੇ ਬਹਿ ਗਿਆ। ਮੂੜਾ ਜਿਹਨੂੰ ਹੁਣ ਕੁਰਸੀ ਕਹਿ ਦਿੰਦੇ ਆ, ਉੱਤੇ ਬੈਠਾ ਤੇ ਉਹ ਜਗ੍ਹਾ ਕਿਵੇਂ ਖਰੀਦਣੀ ਹੈ? ਕਹਿੰਦੇ ਇਹ ਜਗ੍ਹਾ ਤੇ ਮੋਹਰਾਂ ਵਸਾ ਦਿੱਤੀਆਂ ਜਾਣ, ਇਹ ਜਿੰਨੀ ਜਗ੍ਹਾ ਭਾਈ ਤੂੰ ਲੈਣੀ ਹੈ। ਹੁਣ ਮੋਹਰਾਂ ਜਦੋਂ ਵਸਾਉਣੀਆਂ ਸ਼ੁਰੂ ਕਰ ਦਿੱਤੀਆਂ, ਇਹਦਾ ਲਾਲਚ ਵਧ, ਕਹਿੰਦੇ ਨਹੀਂ ਖੜੀਆਂ ਕਰਨੀਆਂ। ਹੁਣ ਗੁਰਮੁਖ ਪਿਆਰਿਓ, ਇਹਦੇ ਭਰਾ ਨੇ, ਇਹਦਾ ਭਰਾ ਨਾਗਰ ਮੱਲ ਹੈ, ਇਹਦੇ ਬਾਗ ਸੀ ਜੋ ਘਾਟੇ ਵਾਧੇ ਵਿੱਚ ਇਹਨੇ ਵੇਚ ਦਿੱਤੇ। ਇਹਦੇ ਕੋਲੇ ਜੋ ਸੀ ਵਪਾਰ ਵਿੱਚ, ਜਿਹੜਾ ਇਹਦੇ ਵਪਾਰ ਨਾਲ ਜੁੜੇ ਹੋਏ ਸੀਗੇ, ਕੁਝ ਨਾ ਕੁਝ ਉਹਨਾਂ ਨਾਲ ਘਾਟਾ ਵਾਧਾ ਕਰਕੇ ਮੋਹਰਾਂ ਇਕੱਠੀਆਂ ਕੀਤੀਆਂ। ਗੱਡਾ ਜਿਹੜਾ ਭਰਨ ਦੀ ਗੱਲ ਹੋਈ ਸੀ ਨਾ ਗੁਰੂ ਤੇਗ ਬਹਾਦਰ ਮਹਾਰਾਜ, ਹੁਣ ਉਹ ਮੋਹਰਾਂ ਇੱਥੇ ਖੜੀਆਂ ਕਰ ਦਿੱਤੀਆਂ ਜਗ੍ਹਾ ਤੇ, ਜਿੱਥੇ ਹੁਣ ਜੋਤੀ ਸਰੂਪ ਗੁਰੂ ਮਹਾਰਾਜ ਦਾ ਸਥਾਨ ਬਣਿਆ ਹੋਇਆ। ਤੇ ਫਿਰ ਇਹ ਮੋਹਰਾਂ ਵਜੀਦੇ ਦੇ ਸਿਪਾਹੀਆਂ ਨੇ ਇਕੱਠੀਆਂ ਕਰ ਲਈਆਂ। ਹੁਣ ਉਸ ਤੋਂ ਬਾਅਦ ਉਹ ਸਰੀਰ ਲੈ ਕੇ ਆਉਣੇ ਆ। ਹੁਣ ਇੱਥੇ ਕੁਝ ਕੁ ਸਰੀਰ ਹੀ ਨੇ। ਜਦੋਂ ਦੇਖੋ ਬਾਬਿਆਂ ਦੇ ਆਗਮਨ ਹੋਏ ਹੋਣਗੇ, ਕਿੰਨੀਆਂ ਖੁਸ਼ੀਆਂ ਮਨਾਈਆਂ ਹੋਣਗੀਆਂ। ਪਰ ਅੱਜ ਗਿਣਤੀ ਦੇ ਸਰੀਰ ਭਾਈ ਜੋਧ ਸਿੰਘ ਵਰਗੇ ਸਿੱਖ, ਨਾਗਰ ਮੱਲ, ਰਾਜਾ ਸੇਠ ਟੋਡਰ ਮੱਲ ਵਾਹਿਗੁਰੂ, ਉਧਰ ਮੋਤੀ ਰਾਮ ਮਹਿਰਾ ਦਾ ਪਰਿਵਾਰ, ਉਹਦੀ ਮਾਤਾ ਲਾਧੋ, ਉਹਦੇ ਘਰਵਾਲੀ ਭੋਲੀ, ਤੋ ਇਹ ਦੋ ਪਰਿਵਾਰ ਨੇ ਭਾਈ। ਹੁਣ ਗਏ ਨੇ ਉਹ ਹੰਸਲਾ ਨਦੀ ਤੇ, ਤੇ ਇੱਕ ਵਿਮਾਨ ਤਿਆਰ ਕੀਤਾ ਤੇ ਉਹ ਵਿਮਾਨ ਫਿਰ ਇੱਥੋਂ ਲੈ ਕਰਕੇ ਹੁਣ ਜਿਹਦੇ ਜੋਤੀ ਸਰੂਪ ਹੈ ਉੱਥੋਂ ਤੱਕ ਇਹ ਬਾਬਿਆਂ ਦੇ ਹੁਣ ਸਰੀਰ ਕਿੰਨੇ ਕੁ ਸੀਗੇ। ਮਾਤਾ ਗੁਜਰ ਕੌਰ ਦਾ ਜਿਹੜਾ ਇਸ਼ਨਾਨ ਹੈ, ਇਹ ਸੇਠ ਟੋਡਰ ਮੱਲ ਦੀ ਪਤਨੀ ਅਤੇ ਮੋਤੀ ਰਾਮ ਦੀ ਮਾਤਾ ਦੋਨਾਂ ਨੇ ਕਰਾਇਆ। ਤੇ ਸੇਠ ਟੋਡਰ ਮੱਲ ਉਹਨਾਂ ਨੇ ਬਾਬਿਆਂ ਦੇ ਚਿਹਰਿਆਂ ਨੂੰ ਕਿਵੇਂ ਸਾਫ਼ ਕੀਤਾ, ਉਹ ਲਹੂ ਲਹਾਨ ਹੋਏ ਪਏ ਨੇ।
ਸਰੀਰ ਤੇ ਤਸੀਹਿਆਂ ਦੇ ਜ਼ਖਮ ਸਾਫ਼ ਦਿਖਾਈ ਦੇ ਰਹੇ ਨੇ, ਪੈਰਾਂ ਤੇ ਸਾਲੇ। ਹੁਣ ਕਿਹੋ ਜਿਹਾ ਸਮਾਂ ਹੋਵੇਗਾ, ਕਿੱਦਾਂ ਉਹਨਾਂ ਨੇ ਉਹ ਖੂਨ ਨੂੰ ਸਾਫ਼ ਕੀਤਾ ਹੋਵੇਗਾ ਬਾਬਿਆਂ ਦੇ। ਇਸ਼ਨਾਨ ਕਰਾਇਆ ਇੱਕੋ ਹੀ, ਫਿਰ ਉਹ ਇੱਥੇ ਫਿਰ ਸੇਠ ਟੋਡਰ ਮੱਲ, ਦੇਖੋ ਜਿਹੜਾ ਗੁਰੂ ਘਰ ਦਾ ਸਿੱਖ ਹੈ ਉਹ ਬਾਣੀ ਪੜ੍ਹਦਾ ਹੋਵੇਗਾ, ਗੁਰੂ ਘਰ ਦਾ ਸ਼ਰਧਾਲੂ ਹੈ, ਇਹਨੇ ਬੜੀ ਮਰਿਆਦਾ ਦਾ ਧਿਆਨ ਰੱਖਿਆ ਤੇ ਵਾਹਿਗੁਰੂ ਵਾਹਿਗੁਰੂ ਕਰਦਿਆਂ ਇਹ ਸਾਰਾ ਕੁਝ ਕੀਤਾ ਹੈ, ਇਸ਼ਨਾਨ ਕਰਾਇਆ। ਫਿਰ ਨਾਲ ਹੀ ਇਹ ਮੇਰੇ ਸਤਿਗੁਰੂ ਦੇ ਮਾਤਾ ਜੀ ਨੇ, ਇਹਨਾਂ ਦਾ ਜਿਹੜਾ ਸੰਸਕਾਰ ਹੈ ਨਾ, ਇਹ ਚੰਦਨ ਦੀਆਂ ਲੱਕੜਾਂ ਨਾਲ ਹੋਣਾ ਚਾਹੀਦਾ ਹੈ। ਫਿਰ ਚੰਦਨ ਦੀਆਂ ਲੱਕੜਾਂ ਦਾ ਪ੍ਰਬੰਧ ਕੀਤਾ ਗਿਆ। ਆਪਣੇ ਨੌਕਰ ਨੂੰ ਇੱਕ ਕੱਚਾ ਘੜਾ ਨਾ, ਜਿਹੜਾ ਘੜਾ, ਉਹਦੇ ਵਿੱਚ ਉਹਨੂੰ ਘਿਓ ਦਾ ਭਰ ਕੇ ਲਿਆਉਣ ਲਈ ਕਿਹਾ। ਦੇਸੀ ਘਿਓ ਦਾ ਘੜਾ ਭਰ ਕੇ ਲਿਆਂਦਾ। ਤੇ ਹੋਰ ਸਮੱਗਰੀ ਜਿਹੜੀ ਜਲਣ ਸਮੇਂ ਸਹਾਇਕ ਹੋਵੇ। ਹੁਣ ਚੰਦਨ ਦੀਆਂ ਲੱਕੜਾਂ ਦਾ ਉਹ ਜਿਹੜੀ ਚਿਖਾ ਤਿਆਰ ਕੀਤੀ ਗਈ, ਮਾਤਾ ਗੁਜਰ ਕੌਰ ਨੂੰ ਉਸ ਤੇ ਪਾਇਆ ਗਿਆ। ਸੱਜੇ ਪਾਸੇ ਬਾਬਾ ਫਤਿਹ ਸਿੰਘ ਨੂੰ, ਕਿਉਂਕਿ ਬਾਬਾ ਫਤਿਹ ਸਿੰਘ ਮਾਤਾ ਗੁਜਰ ਕੌਰ ਦੇ ਸੱਜੇ ਪਾਸੇ ਪੈਂਦੇ ਸੀ, ਤੇ ਬਾਬਾ ਜੋਰਾਵਰ ਸਿੰਘ ਨੂੰ ਖੱਬੇ ਪਾਸੇ ਪਾਇਆ ਗਿਆ। ਤੇ ਵਾਹਿਗੁਰੂ ਵਾਹਿਗੁਰੂ ਕਰਦਿਆਂ ਨੇ ਫਿਰ ਸਾਰੀ ਰਸਮ ਜਿਹੜੀ ਅਖੀਰਲੇ ਸਮੇਂ ਦੀ ਹੈ, ਇਹ ਦੋ ਪਰਿਵਾਰਾਂ ਗਿਣਤੀ ਦੇ ਸਰੀਰ ਨੇ ਪਿਆਰਿਓ, ਫਿਰ ਬੇਨਤੀ ਕਰਾਂ। ਤੇ ਸੇਠ ਟੋਡਰ ਮੱਲ ਨੇ ਫਿਰ ਆਪ ਉਹ ਚਿਖਾ ਨੂੰ ਲਾਂਬੂ ਲਾਇਆ ਤੇ ਲਾਂਬੂ ਲਾ ਕੇ ਥੋੜਾ ਦੂਰ ਹੋ ਕੇ ਖੜ ਗਏ। ਤੇ ਆਖਦੇ ਨੇ ਵੀ ਇੱਥੇ ਸੇਠ ਟੋਡਰ ਮੱਲ ਦਾ ਗੜ੍ਹ ਟੁੱਟ ਗਿਆ, ਭੁੱਬਾਂ ਮਾਰ ਕੇ ਰੋਇਆ ਫਿਰ। ਤੇ ਉਸ ਤੋਂ ਬਾਅਦ ਮੋਤੀ ਰਾਮ ਮਹਿਰਾ ਵੀ ਕੋਲ ਨੇ, ਸਾਰਾ ਪਰਿਵਾਰ, ਮਾਤਾ, ਘਰ ਵਾਲੀ, ਸੇਠ ਟੋਡਰ ਮੱਲ, ਇਹਦਾ ਭਰਾ ਨਾਗਰ ਮੱਲ, ਇਹਦਾ ਪਰਿਵਾਰ, ਇਹਦੇ ਬੱਚੇ। ਤੇ ਆਖਦੇ ਨੇ ਵੀ ਸੇਠ ਟੋਡਰ ਮੱਲ ਫਿਰ ਉੱਥੇ ਭੁੱਬਾਂ ਮਾਰ ਕੇ ਰੋਇਆ। ਤੇ ਠੰਡ ਦੇ ਦਿਨ ਸੀ, ਤੇ ਜਦੋਂ ਰਾਖ ਠੰਡੀ ਹੋ ਗਈ, ਹੁਣ ਗੁਰਮੁਖ ਪਿਆਰਿਓ, ਇੱਥੇ ਤਰੀਕ ਦਾ ਨਹੀਂ ਆਪਾਂ ਕੁਛ ਕਹਿ ਸਕਦੇ ਵੀ ਕਿਹੜੀ, ਕਿਉਂਕਿ ਹੁਣ ਆਮ ਇਤਿਹਾਸ ਵਿੱਚ 14 ਪੌਣ ਨੂੰ ਸੰਸਕਾਰ ਕੀਤਾ ਇਹ ਆਖਿਆ ਜਾਂਦਾ, ਪਰ ਉੱਥੇ ਸਰੀਰ ਵੀ ਹੰਸਲਾ ਨਦੀ ਤੇ ਪਏ ਰਹੇ ਨੇ ਜਿਹੜੇ ਕਿਸੇ ਨੂੰ। ਹੁਣ ਆਪਾਂ ਤਰੀਕਾਂ ਦਾ ਨਹੀਂ ਇੱਥੇ ਜ਼ਿਕਰ ਕਰਾਂਗੇ, ਪਰ ਇਤਿਹਾਸ ਗਵਾਹ ਹੈ ਵੀ ਇੱਦਾਂ ਇੱਦਾਂ ਬਾਬਿਆਂ ਦੇ ਸਾਹਿਬਜ਼ਾਦਿਆਂ ਦੇ ਨਾਲ ਹੋਈ ਹੈ। ਤੇ ਗੁਰਮੁਖ ਪਿਆਰੋ, ਤੁਸੀਂ ਅੱਗੇ ਹੁਣ 2-3 ਦਿਨਾਂ ਨੂੰ ਨਵਾਂ ਵਰ੍ਹਾ ਚੜ੍ਹ ਜਾਣਾ, ਇੱਕ ਅੰਕੜੇ ਬਦਲਣੇ ਨੇ, ਦਿਨ ਤਾਂ ਉਵੇਂ ਚੱਲਦੇ ਰਹਿਣੇ, ਆਪਣੇ ਸਰੀਰ ਵੀ ਉਹੀ ਰਹਿਣੇ ਨੇ, ਕਾਰੋਬਾਰ ਵੀ ਉਹੀ ਰਹਿਣੇ, ਅੰਕੜਾ ਬਦਲਦਾ। ਤੁਸੀਂ ਵਧਾਈਆਂ ਦਓਗੇ, ਪਰ ਇਹ ਹਲੇ ਸ਼ਹਾਦਤਾਂ ਚੱਲਦੀਆਂ ਰਹਿਣੀਆਂ ਨਵੇਂ ਸਾਲ ਦੇ ਤੱਕ ਵੀ। ਗੁਰੂ ਪਾਤਸ਼ਾਹ ਜੀ ਦਾ ਪਰਿਵਾਰ ਇੱਦਾਂ ਇੱਦਾਂ 5 ਦਿਨਾਂ ਵਿੱਚ ਪੰਜ ਜੀ। ਹੁਣ ਗੁਰਮੁਖ ਪਿਆਰਿਓ, ਬੇਨਤੀ ਕਰਾਂ, ਹੁਣ ਇਹ ਜਦੋਂ ਰਾਖ ਠੰਡੀ ਹੋ ਗਈ, ਸੇਠ ਟੋਡਰ ਮੱਲ ਜੀ ਆਏ ਨੇ, ਉਹਨਾਂ ਨੇ ਸਾਰੀ ਰਾਖ ਤੇ ਉਹ ਜਿਹੜੇ ਅਸਥੀਆਂ ਸੀਗੀਆਂ ਬਾਬਿਆਂ ਦੀਆਂ, ਹੁਣ ਅਸਥੀਆਂ ਕਿੰਨੀਆਂ ਕੁ ਹੋਣਗੀਆਂ, ਛੋਟੀਆਂ ਛੋਟੀਆਂ ਜਿੰਦਾਂ ਨੇ, ਪਤਾ ਲੱਗ ਜਾਂਦਾ, ਬਜ਼ੁਰਗ ਸਰੀਰ ਦਾ ਵੀ ਪਤਾ ਲੱਗ ਜਾਂਦਾ ਹੈ ਤੇ ਜਿਹੜਾ ਬੱਚਿਆਂ ਦਾ ਸਰੀਰ ਹੈ ਉਹਦਾ ਵੀ ਪਤਾ ਲੱਗ ਜਾਂਦਾ, ਪੋਟਿਆਂ ਦਾ। ਹੁਣ ਉਹ ਇਕੱਠੀਆਂ ਕੀਤੀਆਂ, ਜਿਹੜੀ ਜਗ੍ਹਾ ਸੀ, ਹੁਣ ਜਗ੍ਹਾ ਜਿਹੜੀ ਖਰੀਦੀ ਸੀ ਉੱਥੇ ਹੀ ਉਹਨਾਂ ਨੂੰ ਨੱਪਣਾ ਸੀਗਾ। ਤੇ ਗੁਰਮੁਖੋ, ਤੇ ਕੁਛ ਕੁ ਰਾਖ ਭਾਈ ਜੋਧ, ਇਹ ਫਿਰ ਆਲੋਵਾਲ ਇਹਨੂੰ ਐ ਸੀ ਭਾਈ ਗੁਰੂ ਕਲਗੀਧਰ ਪਾਤਸ਼ਾਹ ਉੱਧਰ ਹੋਣਗੇ ਵੀ ਮੈਂ ਉਹਨਾਂ ਨੂੰ ਇਹ ਦੇ ਦੇਵਾਂਗਾ, ਕੁਛ ਕੁ ਰਾਖ ਇਹ ਲੈ ਕੇ ਚਲਿਆ ਗਿਆ। ਉੱਥੇ ਵੀ ਫਿਰ ਮਹਾਰਾਜ ਦੇ ਸਥਾਨ ਬਣੇ ਹੋਏ ਨੇ। ਹੁਣ ਇਹਨੇ ਸੇਠ ਟੋਡਰ ਮੱਲ ਨੇ ਗੁਰਮੁਖੋ ਇੱਥੇ ਉਹ ਜਿਹੜੀਆਂ ਅਸਥੀਆਂ ਸੀ, ਰਾਖ ਸੀ, ਉਹਨੂੰ ਭਰ ਕੇ ਇੱਥੇ ਨੱਪ ਦਿੱਤਾ। ਵਾਹਿਗੁਰੂ ਵਾਹਿਗੁਰੂ ਕਰਦੇ ਆ, ਕਿਉਂਕਿ ਗੁਰੂ ਘਰ ਨਾਲ ਜੁੜਿਆ, ਉਹ ਰੀਤਾਂ ਨੂੰ ਜਾਣਦਾ ਹੀ ਹੋਵੇਗਾ। ਤਾਂ ਉੱਥੇ ਫਿਰ ਉਹ ਜਿਹੜਾ ਘੜਾ ਨੱਪ ਦਿੱਤਾ ਤੇ ਉਸੇ ਸਥਾਨ ਤੇ ਫਿਰ ਇੱਕ ਥੜਾ ਬਣਾ ਦਿੱਤਾ ਸੇਠ ਟੋਡਰ ਮੱਲ ਨੇ, ਥੜਾ ਬਣਾ ਦਿੱਤਾ ਤੇ ਉਹ ਬਾਬਿਆਂ ਦੀ ਯਾਦ ਵਿੱਚ ਅੱਜ ਉੱਥੇ ਗੁਰਦੁਆਰਾ ਜੋਤੀ ਸਰੂਪ ਸੁਭਾਇਮਾਨ ਹੈ। ਤੇ ਉੱਥੇ ਚਾਦਰ ਪਾ ਕਰਕੇ ਫਿਰ ਹੁਣ ਮਹਾਰਾਜ ਦਾ ਪ੍ਰਕਾਸ਼ ਹੈ ਉੱਥੇ ਪਿਆਰਿਓ।
ਇਦਾਂ ਇਦਾਂ ਫਿਰ ਇਹ ਗੁਰੂ ਘਰ ਦੀ ਸੇਵਾ ਲੈਣ ਲਈ, ਦੇਖੋ ਇਹ ਸੇਵਾ ਨਿਭਾਈ ਸੇਠ ਟੋਡਰ ਮੱਲ ਨੇ। ਕੁਝ ਸਰੀਰ ਨੇ, ਪਿੱਛੇ ਹੀ ਅਸੀਂ ਬੇਨਤੀ ਕੀਤੀ ਸੀ, ਗੁਰੂ ਕਲਗੀਧਰ ਪਾਤਸ਼ਾਹ ਜੀ ਨੇ ਨਾ ਤਾਂ ਆਪਣੇ ਬੱਚਿਆਂ ਦਾ ਇਸ਼ਨਾਨ ਕਰਾਇਆ, ਬੇਨਤੀਆਂ ਕੀਤੀਆਂ ਸੀ ਨਾ, ਨਾ ਹੀ ਆਖਰੀ ਅਗਨ ਦਿੱਤੀ ਹੈ, ਨਾ ਹੀ ਕੋਈ ਕੱਪੜਾ ਪਾਇਆ। ਜਿਹਦੀਆਂ ਸੀ ਬਖਸ਼ਿਸ਼ਾਂ, ਰਹਿਮਤਾਂ ਹੁਣ ਸਾਨੂੰ ਬੇਅੰਤ ਪ੍ਰਾਪਤ ਨੇ ਪਿਆਰਿਓ। ਤੇ ਸੇਠ ਟੋਡਰ ਮੱਲ ਨੇ ਫਿਰ ਇਹ ਅਖੀਰ ਦੀ ਜਿਹੜੀ ਵਿਧੀ ਹੈ, ਨਾਲ ਪਰਿਵਾਰ ਹੈ ਮੋਤੀ ਰਾਮ ਮਹਿਰਾ ਦਾ, ਇਹਨਾਂ ਨੇ ਅਖੀਰਲੀਆਂ ਰਸਮਾਂ ਨਿਭਾਈਆਂ ਤੇ ਪੂਰੀ ਕੌਮ ਹੈ ਇਹਨਾਂ ਦੇ ਪਰਿਵਾਰ ਦੀ ਰਿਣੀ ਰਵੇਗੀ। ਅੱਗੇ ਫਿਰ ਮੋਤੀ ਰਾਮ ਮਹਿਰੇ ਦੇ ਪਰਿਵਾਰ ਦੇ ਨਾਲ ਕੀ ਵਰਤਦਾ, ਆਪਾਂ ਕੱਲ ਦੇ ਇਤਿਹਾਸ ਵਿੱਚ ਸ਼ਰਵਣ ਕਰਾਂਗੇ, ਕਿਉਂਕਿ ਮੋਤੀ ਰਾਮ ਮਹਿਰਾ ਇਹ ਵੀ ਗੁਰੂ ਘਰ ਦਾ ਸੇਵਕ ਹੈ ਤੇ ਇਹਦੀ ਚੁਗਲੀ ਕਿਹਨੇ ਲਾਈ ਹੈ ਪਤਾ ਹੈ? ਗੰਗੂ ਬ੍ਰਾਹਮਣ, ਜਿਨ੍ਹਾਂ ਨੇ ਸਾਹਿਬਜ਼ਾਦਿਆਂ ਨੂੰ ਗ੍ਰਿਫਤਾਰ ਕਰਵਾਇਆ ਸੀ। ਇਹਦਾ ਚਚੇਰਾ ਭਰਾ ਹੈ ਪੰਮਾ। ਉਹ ਪੰਮੇ ਨੇ ਚੁਗਲੀ ਲਾ ਦਿੱਤੀ ਵਜੀਦੇ ਕੋਲੇ ਵੀ ਮੋਤੀ ਰਾਮ ਮਹਿਰਾ ਜਿਹੜਾ ਤੇਰੇ ਹਿੰਦੂ ਕੈਦੀਆਂ ਨੂੰ ਭੋਜਨ ਛਕਾਉਂਦਾ ਹੈ, ਉਹ ਮੋਤੀ ਰਾਮ ਮਹਿਰਾ ਨੇ ਗੁਰੂ ਦੇ ਲਾਲਾਂ ਨੂੰ ਤੇ ਗੁਰੂ ਦੀ ਮਾਤਾ ਨੂੰ ਦੁੱਧ ਪਿਲਾਇਆ। ਤੇ ਹੁਣ ਦੁੱਧ ਪਿਲਾਉਣ ਦੀ ਜਿਹੜੀ ਸਜ਼ਾ ਦੇਖੋ ਮੋਤੀ ਰਾਮ ਮਹਿਰੇ ਦੇ ਪਰਿਵਾਰ ਨੂੰ ਮਿਲੀ, ਉਹਦੀ ਵਿਚਾਰ ਆਪਾਂ ਕੱਲ ਨੂੰ ਕਰਾਂਗੇ। ਸੋ ਇਤਿਹਾਸ ਦੀਆਂ ਵਿਚਾਰਾਂ ਕਰਦਿਆਂ ਹੋਈਆਂ ਸੂਖਮ ਭੁੱਲਾਂ ਦੀ ਮੁਆਫੀ ਗੁਰੂ ਮਹਾਰਾਜ ਬਖਸ਼ਣ ਵਾਲੇ ਨੇ। ਆਪਣਾ ਕਿਰਪਾ ਦਾ ਹੱਥ ਸਿਰ ਦੇ ਉੱਤੇ ਰੱਖਣ। ਸੋ ਆਓ ਬਾਬਿਆਂ ਦੇ ਸ਼ਹਾਦਤਾਂ ਨੂੰ ਸਮਰਪਿਤ ਹੋ ਕਰਕੇ ਸਿਮਰਨ ਦੀ ਹਾਜ਼ਰੀ ਭਰੀਏ। ਸਾਰੀ ਸੰਗਤ ਹਾਜ਼ਰ ਹੋ ਜਾਓ ਜੀ, ਆਓ ਸਾਰੀ।